ਸਕਰੀਨਸ਼ਾਟ ਲੈ ਕੇ ਆਵੇ ਵੀ ਤੁਸੀਂ ਇਹ ਗੱਲ ਕਹੀ ਸੀਗੀ, ਮੈਂ ਉਹਨਾਂ ਦੀ ਵੀਡੀਓ ਦੇਖ ਕੇ ਆਇਆ। ਪੈਟਰੋਲ ਦੀ, ਡੀਜ਼ਲ ਦੀ ਟੈਂਕੀ ਫੁੱਲ ਦੇ ਦਿਆਂਗੇ ਜੀ। ਥਾਰ ਆ ਗਈ ਜੀ, PB 65 Mohali ਦਾ 1800 ਨੰਬਰ ਦੇ ਵਿੱਚ।
1800 VIP number ਹੈ ਮਿੱਤਰੋ।
2023 ਮਾਡਲ ਹੈ।
2023 ਮਾਡਲ ਆ।
4x2 rear wheel drive ਦੇ ਵਿੱਚ ਟੌਪ ਮਾਡਲ ਹੈ, LX hard top ਵਾਲੀ।
ਜੀ, ਇਹ ਕਿੰਨਾ ਕੁ ਚੱਲੀ 19,000 ਕਿਲੋਮੀਟਰ ਚੱਲੀ।
ਚੱਲੀ ਹੋਈ ਹੈ 19,000 ਕਿਲੋਮੀਟਰ।
ਕਿੰਨਾ? 22
ਪਹਿਲੇ ਨਾਂ ਤੇ ਹੈ, ਫੁੱਲ ਬੀਮਾ, 2023।
ਅੱਛਾ, 2023 ਮਾਡਲ।
23 ਦੇ ਸਤੰਬਰ ਮਹੀਨੇ ਦੀ ਕਾਰ ਆ। ਸਿੰਗਲ ਸਕ੍ਰੈਚ ਵੀ ਕਾਰ ਦੇ ਉੱਪਰ ਹੈ ਨਹੀਂਗਾ। ਮਾਈਲੇਜ ਕਾਰ ਦੀ 17 ਤੋਂ 20 ਦੇ ਵਿੱਚ ਵਿੱਚ ਹੈਗੀ ਹੈ। ਆਪਾਂ ਯੈਸ ਨੋ ਦੇ ਵਿੱਚ ਦੇ ਦਿਆਂਗੇ ਜੀ 13 ਲੱਖ 50 ਹਜ਼ਾਰ ਰੁਪਏ ਦੀ। ਸਾਢੇ ਕੁ 11 ਲੱਖ ਰੁਪਏ ਤੱਕ ਦਾ ਆਪਾਂ ਕਾਰ ਦੇ ਉੱਪਰ ਕਰਾ ਦਿਆਂਗੇ ਬੈਂਕ ਤੋਂ ਲੋਨ। ਸਿਰਫ 2 ਲੱਖ ਡਾਊਨ ਪੇਮੈਂਟ ਨਾਲ ਕਾਰ ਮਿਲ ਜੂ। ਸਾਡੀ ਕਾਰ ਦਾ ਇੱਕ ਹੋਰ ਨਗੀਨਾ ਪੀਸ। 2021 model Creta.
21 model.
Top end variant, panoramic sunroof ਵਾਲੀ। 17 ਇੰਚੀ ਅਲਾਏ ਟਾਇਰ ਲੱਗੇ ਹੋਏ ਨੂੰ ਜੀ। ਚੈੱਕ
ਅਲਾਏ ਵੀਲ ਚੈੱਕ ਕਰਾ ਦਿਓ ਇੱਕ ਵਾਰੀ ਥੋੜੇ ਜੇ, ਕਿਉਂਕਿ ਅੱਜ ਕੱਲ੍ਹ
18 ਇੰਚੀ, ਸੌਰੀ, 18 ਇੰਚੀ ਐਕਸਟਰਾ ਅਲੋਏ ਵੀਲ ਲੱਗੇ ਪਲਾਟੀ ਦੇ।
18 ਇੰਚੀ ਅਲਾਏ ਵੀਲ ਲੱਗੇ।
Bumper to bumper single inch we untouch the guarantee ਹੈ ਜੀ ਕਾਰ ਦੀ। ਮੀਟਰ ਰੀਡਿੰਗ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ 20,400 ਕਿਲੋਮੀਟਰ।
ਜਸਟ।
ਜਸਟ ਜੈਨੂਅਨ ਦੀ ਗਾਰੰਟੀ। ਸੀਟ ਕਵਰ ਬਿਲਕੁਲ ਬ੍ਰੈਂਡ ਨਿਊ ਚੜੇ ਹੋਏ ਆ। ਮੈਟਿੰਗ ਹੋਈ ਹੈ। 7D mat ਪਏ ਆ ਵਿੱਚ। ਟੌਪ ਐਂਡ ਵੇਰੀਐਂਟ ਹੈ, ਪੁੱਟ ਮਤਲਬ wireless charger, push button start, panoramic sunroof, back wiper ਸਾਰੇ ਫੀਚਰ ਹੈਗੇ ਆ।
ਸਾਰੇ ਫੀਚਰ।
ਡੀਜ਼ਲ ਦੇ ਵਿੱਚ ਕਾਰ ਹੈ, ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ ਕਾਰ ਮਿਲਦੀ ਹੈ 20 50 ਦੀ। ਆਪਾਂ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 14 ਲੱਖ 25 ਹਜ਼ਾਰ ਰੁਪਏ ਦੀ। ਰਿਟਨ ਦੇ ਵਿੱਚ 500 ਵਾਲੇ ਸਟਾਂਪ ਤੇ ਲਿਖ ਕੇ ਦੇਵਾਂਗੇ, ਅਗਲੇ ਬੰਪਰ ਦੀ ਚੁੰਡ ਤੋਂ ਲੈ ਕੇ ਮਗਰਲੇ ਬੰਪਰ ਦੀ ਚੁੰਡ ਤੱਕ ਵੀ ਰੀਪੇਂਟ ਹੋਵੇ ਜਾਂ ਕਿਤੇ ਵੀ ਕੋਈ ਲਕੀਰ ਵੀ ਹੋਵੇ ਪੇਂਟ ਤੇ, 14 25 ਦੀ ਕਾਰ ਦੇ ਦਿਆਂਗੇ।
ਇੰਨਾ ਵੀ।
12 ਕੁ ਲੱਖ ਰੁਪਏ ਤੱਕ ਦਾ ਲੋਨ ਆਪਾਂ ਕਾਰ ਦੇ ਉੱਪਰ ਬੈਂਕ ਤੋਂ ਕਰਵਾ ਦਿਆਂਗੇ ਜੀ। ਲੋਨ ਦੀ ਫੈਸਿਲਿਟੀ ਆਪਣੇ ਕੋਲ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਵਾਸਤੇ ਹੀ ਹੈ। ਅਸੀਂ ਹਰਿਆਣਾ, ਦਿੱਲੀ, ਯੂਪੀ, ਜੰਮੂ, ਉਹਨਾਂ ਵਾਸਤੇ ਲੋਨ ਦੀ ਫੈਸਿਲਿਟੀ ਸਾਡੇ ਕੋਲ ਨਹੀਂ, ਕਿਉਂਕਿ ਵੀਡੀਓ ਦੇਖ ਕੇ ਲੋਕ ਜੰਮੂ ਤੋਂ ਕਾਲ ਕਰਦੇ ਆ ਜਾਂ ਉਹ ਕੈਸ਼ ਖਰੀਦਦੇ, ਉਹਨਾਂ ਨੂੰ ਮਹਿੰਗੀ ਪੈਂਦੀ ਹੈ, ਇੱਥੋਂ ਨੰਬਰ ਲਵਾ ਕੇ ਆਪਦਾ ਲਵਾਉਣਗੇ।
ਅੱਛਾ, ਉਹ ਕੈਸ਼ ਹੀ ਗੱਡੀਆਂ ਖਰੀਦ ਸਕਦੇ ਆ ਫਿਰ?
ਇਸ ਕਰਕੇ ਉਹਨਾਂ ਨਾਲ ਸਾਡੀ ਡੀਲਿੰਗ ਨਹੀਂ ਹੁੰਦੀ ਗੀ। ਇਹ 17 ਮਾਡਲ ਹੈ।
ਆਉਂਦੀ ਹੈ? 17 ਮਾਡਲ ਸਕਾਰਪੀਓ।
S10। ਕੱਲੇ ਅਗਲੇ ਬੰਪਰ ਦੀ ਨੁੱਕਰਾਂ ਤੋਂ ਬਿਨਾ ਸਿੰਗਲ ਇੰਚ ਵੀ ਅਨਟੱਚ ਦੀ ਗਾਰੰਟੀ ਇਹਦੀ ਵੀ ਹੈ, ਇਨਕਲੂਡ ਮਗਰਲਾ ਬੰਪਰ ਵੀ ਪੇਂਟ ਨਹੀਂ ਕਾਰ।
ਨੰਬਰ ਇਹਦਾ ਵੀ ਸੋਹਣਾ ਬਾਈ।
PB 3 ਬਠਿੰਡੇ ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ। ਨਵੇਂ ਟਾਇਰ ਆ ਕਾਰ ਦੇ।
ਇਹਦੇ ਵੀ ਅਲਾਏ ਵੀਲ ਵਗੈਰਾ ਸਾਰੇ ਬਹੁਤ ਸੋਹਣੇ ਪਏ ਬਾਈ।
ਸਾਰੇ ਕੰਪਨੀ ਦੇ ਹੀ ਹੈ ਸਾਰਾ ਕੁਝ। ਸਟਿੱਪਣੀਆਂ ਅਨਯੂਜ਼ ਆ, ਸੀਟ ਕਵਰ ਨਵੇਂ ਆ, ਕੈਪਟਨ ਸੀਟਾਂ ਦੇ ਵਿੱਚ ਕਾਰ ਹੈ, ਪਹਿਲੇ ਨਾਂ ਤੇ ਹੈ।
ਓਕੇ, ਇਹ ਕਿੰਨਾ ਕੁ ਚੱਲੀ ਬਾਈ ਜੀ, ਆਈਡੀਆ ਕੁਛ?
ਇਹ ਕੰਪਨੀ ਰਿਕਾਰਡ 1.25 ਚੱਲੀ ਵੀ ਹੈ ਜੀ।
ਇਹਨਾਂ ਸਰਵਿਸ ਬੁੱਕ ਸਾਰੀਆਂ ਨਾਲ ਹੁੰਦੀਆਂ ਗੱਡੀਆਂ ਦੇ?
ਸਰਵਿਸ ਹਿਸਟਰੀ ਸਾਰਿਆਂ ਦੀ ਅਸੀਂ ਉਪਲਬਧ ਕਰਵਾ ਕੇ ਦੇਵਾਂਗੇ ਜੀ।
ਅੱਛਾ, ਕਰਵਾ ਕੇ ਦਿਓਗੇ ਵੀ ਸਾਰਾ ਕਾਗਜ਼ ਪੱਤਰ ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ।
ਵੀ ਅਗਲੇ ਨੇ ਪੈਸੇ ਭਰਨੇ ਹਨਾ ਬਾਈ।
ਰੇਟ ਰਹਿ ਗਿਆ ਜੀ, ਇਹਦਾ ਰੇਟ ਹੈਗਾ ਜੀ।
ਰੇਟ ਰਹਿ ਗਿਆ ਦਾ।
11 ਲੱਖ ਤੇ 90 ਹਜ਼ਾਰ ਰੁਪਏ ਦੀ ਯੈਸ ਨੋ ਚ ਕਾਰ ਦੇ ਦਿਆਂਗੇ। 10 ਲੱਖ ਰੁਪਏ ਦਾ ਕਾਰ ਦੇ ਉੱਪਰ ਬੈਂਕ ਤੋਂ ਆਪਾਂ ਕਰਾ ਦਿਆਂਗੇ ਲੋਨ। 2017 ਮਾਡਲ ਹੈ, 4x4 ਹੈ।
17 ਮਾਡਲ ਫੋਰਚੂਨਰ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਪੇਡ ਨੰਬਰ ਹੈ ਕਾਰ ਦਾ। ਨਵਿਆਂ ਵਰਗੇ ਟਾਇਰ ਹੈ।
ਅਲਾਏ ਦਿਖਾ ਦਿਓ ਇਹਨਾਂ ਦੇ।
ਨਵਿਆਂ ਵਰਗਾ ਇੰਟੀਰੀਅਰ ਹੈ, ਨੌਨ ਐਕਸੀਡੈਂਟਲ ਹੈ।
ਓਕੇ,
4x4 ਜੀ। ਮੈਨੂਅਲ ਗੇਅਰ ਦੇ ਵਿੱਚ।
ਲਓ ਵੀ ਮਿੱਤਰੋ,
ਪੱਕੇ ਪੰਜਾਬ ਨੰਬਰ ਦਾ, ਪਹਿਲੇ ਨਾਂ ਦਾ।
ਓਕੇ, ਤਾਂ ਇਹਦਾ ਸੰਨੀ ਵੀਰੇ ਕੀ ਪ੍ਰਾਈਸ ਰਹਿਣਾ?
ਇਹ ਆਪਾਂ ਚੈਲੰਜਿੰਗ ਰੇਟ ਦੇਵਾਂਗੇ ਜੀ।
Challenging rate.
Punjab number ਦਾ ਫੋਰਚੂਨਰ, ਸਾਰਾ ਓਰੀਜਨਲ, ਇਹ ਫੋਰਚੂਨਰ ਆਪਾਂ ਦੇਵਾਂਗੇ ਜੀ 21 ਲੱਖ ਤੇ 75,000 ਰੁਪਏ ਦਾ।
ਇਹ ਚੈਲੰਜ ਰੇਟ ਆ ਸਾਰਾ ਤੁਹਾਡਾ?
21 ਲੱਖ 75,000 ਦਾ ਦੇਵਾਂਗੇ, 17 ਮਾਡਲ ਜੀ। ਪਹਿਲੇ ਨਾਂ ਤੇ, ਫੁੱਲ ਬੀਮਾ ਕੋਈ ਸ਼ੀਸ਼ਾ ਨਹੀਂ ਚੇਂਜ, ਕੋਈ ਪੀਸ ਨਹੀਂ ਚੇਂਜ।
ਜੀ।
ਹਾਂ, ਪਹਿਲੇ ਨਾਂ ਦਾ ਫੋਰਚੂਨਰ ਹੈ, ਹਾਲੇ ਤੱਕ ਵਾਸ਼ਿੰਗ ਵੀ ਨਹੀਂ ਹੋਇਆ, ਹਾਲੇ ਆਪਣੇ ਕੋਲ ਆਇਆ ਹੀ ਹੈ।
ਜੀ।
ਐਜ਼ it is ਤੁਸੀਂ ਫੋਟੋ ਮਤਲਬ ਖਿੱਚ ਕੇ ਪਾ ਸਕਦੇ ਹੋ।
ਫਾਜ਼ਿਲਕਾ ਦਾ ਨੰਬਰ ਹੈ ਮਿੱਤਰੋ, ਪੰਜਾਬ ਨੰਬਰ PB 22 5757।
31/5/2017।
ਤਾਂ ਇਹ ਲਗਭਗ ਸਾਰੀਆਂ ਗੱਡੀਆਂ ਤੇ ਲੱਗੇ ਹੀ ਰਹਿੰਦੇ ਮਾਡਲਾਂ ਦੀ, ਜਿੱਥੋਂ ਰਜਿਸਟ੍ਰੇਸ਼ਨ ਡੇਟ ਹੁੰਦੀ ਜਿਹੜੀ ਸਾਰੀ ਇੱਥੇ ਮੈਂਸ਼ਨ ਹੁੰਦੀ ਹੈ। ਕਿੰਨਾ ਪ੍ਰਾਈਸ ਕਿਹਾ ਬਾਈ ਜੀ ਇਹਦਾ?
21 ਲੱਖ 75,000 ਦਾ ਦੇ ਦਿਆਂਗੇ ਜੀ।
21 ਲੱਖ
17 ਕੁ ਲੱਖ ਰੁਪਏ ਤੱਕ ਦਾ ਈਜ਼ੀਲੀ ਲੋਨ ਕਰਾ ਦਿਆਂਗੇ ਗੱਡੀ ਉੱਪਰ।
ਠੀਕ ਹੈ।
ਤਕਰੀਬਨ 5 ਕੁ ਲੱਖ ਰੁਪਏ ਡੀਪੀ ਨਾਲ ਕਾਰ ਗੱਡੀ ਦੇ ਦਿਆਂਗੇ। ਜੀ, 2024 ਮਾਡਲ।
ਇਹ ਪ੍ਰੋਜੈਕਟਰ ਲਾਈਟਾਂ ਵਾਲੀ ਹੈ?
ਹਾਂਜੀ।
ਜੀ।
ਇਹ ਹੈਗੀ 9ਵੇਂ ਮਹੀਨੇ ਦੀ 24।
9ਵੇਂ ਮਹੀਨੇ ਦੀ 2024, ਠੀਕ ਹੈ।
7 ਮਹੀਨੇ ਪੁਰਾਣੀ ਕਾਰ ਹੈ।
ਜੀ।
17,000 ਚੱਲੀ ਹੈ।
ਜੀ, ਔਨ ਰਿਕਾਰਡ।
ਪ੍ਰੋਜੈਕਟਰ ਲਾਈਟਾਂ ਦੀਆਂ ਪਾਈਆਂ ਵੀ extra.
Okay.
Seat cover extra ਪਾਏ ਹੋਏ ਹੈ।
ਓਕੇ।
ਆਰਮ ਰੈਸਟ ਲੱਗੇ ਹੋਏ ਹੈ, ਕੈਮਰਾ ਲੱਗਿਆ ਹੋਇਆ ਹੈ।
ਓਕੇ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਕਾਰ ਦਾ, 24 ਮਾਡਲ ਹੈ ਇਹ।
24 ਮਾਡਲ ਥਾਰ।
ਇਹ ਵੀ ਰੀਅਰ ਵੀਲ ਡਰਾਈਵ ਹੀ ਹੈ।
ਤਾਂ ਇੰਟੀਰੀਅਰ ਇਹਦਾ ਆਪਾਂ ਦਿਖਾ ਦਈਏ ਮਾੜਾ ਜਿਹਾ ਹਨਾ, ਕਿਉਂਕਿ ਇੰਟੀਰੀਅਰ ਵੇਖਣ ਦੀ ਜਿਹੜੀ ਅਗਲੇ ਦੀ ਇੱਛਾ ਰਹਿੰਦੀ ਹੈ ਕਿ ਕਾਰ ਬਾਹਰੋਂ ਤਾਂ ਵਿਖਦੀ ਹੁੰਦੀ ਕਈ ਵਾਰ ਅੱਗੋਂ।
ਕਾਰ ਆਪਾਂ ਯੈਸ ਨੋ ਦੇ ਵਿੱਚ ਦੇ ਦਿਆਂਗੇ 14 ਲੱਖ ਤੇ 10,000 ਰੁਪਏ ਦੀ।
14 ਲੱਖ 10,000 ਰੁਪਏ ਦੇ ਵਿੱਚ ਥਾਰ 2024 ਮਾਡਲ।
24 ਮਾਡਲ, 12 ਲੱਖ ਰੁਪਏ ਤੱਕ ਦਾ ਬੈਂਕ ਤੋਂ ਲੋਨ ਆਪਾਂ ਈਜ਼ੀਲੀ ਕਰਵਾ ਦਿਆਂਗੇ।
ਜੀ, ਤੇ ਮੈਂ 2-2.5 ਲੱਖ ਰੁਪਏ ਡਾਊਨ ਪੇਮੈਂਟ ਜਿਹੜੀ
2 ਲੱਖ ਡੀਪੀ ਨਾਲ ਹੀ ਕਾਰ ਦੇ ਦਿਆਂਗੇ।
ਜੀ।
2018।
32 32 ਜੀ।
ਪਹਿਲੇ ਨਾਂ ਤੇ ਹੈ।
ਜੀ।
ਨਿਕਲੀ ਫਰਵਰੀ 2019 ਚ ਹੈ।
ਓਕੇ।
ਬਟ ਮੈਨੂਫੈਕਚਰਿੰਗ 18 ਦੀ ਹੈ।
ਠੀਕ ਹੈ।
62,000 ਕਿਲੋਮੀਟਰ ਚੱਲੀ ਹੈ, ਬ੍ਰਾਂਡ ਨਿਊ ਕੰਡੀਸ਼ਨ ਦੀ ਕਾਰ ਹੈ, ਓਰੀਜਨਲ ਦੀ।
ਓਕੇ।
ਇੰਟੀਰੀਅਰ ਚੈੱਕ ਕਰਵਾਵਾਂਗੇ, ਬਿਲਕੁਲ ਬ੍ਰਾਂਡ ਨਿਊ, ਮਤਲਬ ਬ੍ਰਾਂਡ ਨਿਊ ਹੈ।
ਓਕੇ।
ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ, 50% ਐਨਸੀਬੀ ਵਾਲਾ, ਐਨਸੀਬੀ ਵਾਲਾ ਇੰਸ਼ੋਰੈਂਸ ਹੈ ਜੀ 50%। No claim bonus.
Okay, no claim bonus ਵਾਲਾ, ਠੀਕ ਹੈ।
ਇਹ ਕਾਰ ਆਪਾਂ ਦੇ ਦਿਆਂਗੇ ਯੈਸ ਨੋ ਦੇ ਵਿੱਚ 15,95,000 ਰੁਪਏ ਦੀ। 13 ਕੁ ਲੱਖ ਰੁਪਏ ਤੱਕ ਦਾ ਆਪਾਂ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ, 20 ਵੇਰੀਐਂਟ ਹੈ ਜੀ।
ਓਕੇ।
ਪਹਿਲੇ ਨਾਂ ਤੇ ਹੈ, ਨੰਬਰ ਜਿਵੇਂ ਆਇਆ ਨਾਲ ਉਵੇਂ ਹੀ ਦੇ ਦੇਣਾ। ਸਿਰਫ 3 ਕੁ ਲੱਖ ਰੁਪਏ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ।
ਠੀਕ ਹੈ।
ਲੋਨ ਸਾਰੇ ਪੰਜਾਬ ਵਾਸਤੇ ਅਵੇਲੇਬਲ ਹੈ।
ਓਕੇ।
22 ਮਾਡਲ ਹੈ, ਅਲਟੋ 800, 22 ਦੇ ਵੀ ਭਰਾ ਮੇਰੇ, 12ਵੇਂ ਮਹੀਨੇ ਦੀ ਕਾਰ ਹੈ।
22 ਦੇ 12ਵੇਂ ਮਹੀਨੇ ਦੀ ਵੀ, ਮਤਲਬ 23 ਮੰਨੀਏ ਫਿਰ ਆਪਾਂ।
ਚੱਲੀ ਹੋਈ ਹੈ 5600 ਕਿਲੋਮੀਟਰ।
ਸਿਰਫ 5600 ਕਿਲੋਮੀਟਰ ਚੱਲੀ ਹੈ, ਆਲਟੋ 800।
VXI model ਹੈ ਜੀ ਇਹ।
ਜੀ।
ਜਿਹਦੇ ਚ ਏਅਰ ਬੈਗ ਡਬਲ ਆ ਜਾਂਦਾ।
ਓਕੇ, ਡਬਲ ਏਅਰ ਬੈਗ ਹੈ।
ਟੱਚ ਪੈਨ ਕੰਪਨੀ ਦਾ ਮਿਊਜ਼ਿਕ ਸਿਸਟਮ ਆ ਜਾਂਦਾ ਹੈ।
ਓਕੇ।
ABS ਬ੍ਰੇਕਾਂ ਆ ਜਾਂਦੀਆਂ।
ABS ਬ੍ਰੇਕਾਂ ਨੇ?
ਹਾਂਜੀ।
ਠੀਕ ਹੈ।
ਬਿਲਕੁਲ ਨਵੀਂ ਕਾਰ ਆ। ਐਵਰੇਜ ਦੀ ਗੱਲ ਕਰਾਂਗੇ, 24-25 ਦੀ ਮਾਈਲੇਜ ਦੇਊਗੀ।
ਓਕੇ।
ਛੋਟੀ ਕਾਰ ਇਹ ਵੀ 800 ਬੰਦ ਹੋ ਚੁੱਕੀ ਹੈ ਏਜੰਸੀ 'ਚ ਨਵੀਂ।
ਜੀ।
ਆਪਣੇ ਕੋਲ ਅਵੇਲੇਬਲ ਹੈ। ਇਹ ਕਾਰ ਆਪਾਂ ਯੈਸ ਨੋ ਦੇ ਵਿੱਚ 3,90,000 ਰੁਪਏ ਦੀ ਕਾਰ ਦੇਵਾਂਗੇ ਜੀ, ਪੈਟਰੋਲ ਦੇ ਵਿੱਚ।
3,90,000 ਦੇ ਵਿੱਚ।
ਗੱਡੀ ਦਾ ਇਹ ਵੀ ਰਿਟਨ ਦੇ ਵਿੱਚ ਇਹਦੀ ਵੀ ਗਾਰੰਟੀ ਹੋਏਗੀ ਮੀਟਰ ਦੀ, ਅਨਟੱਚ ਦੀ ਫੁੱਲ ਗਾਰੰਟੀ। ਲੋਨ ਦੀ ਗੱਲ ਕਰਾਂਗੇ, ਐਲੀਜੀਬਿਲਟੀ ਬਣਦੀ ਹੋਵੇ 100% ਲੋਨ ਕਰਾ ਦਿਆਂਗੇ ਕਾਰ।
ਓਕੇ।
19 ਮਾਡਲ ਹੈ ਜੀ।
19 ਮਾਡਲ।
ਇਹ ਕਾਰ ਆਪਣੇ ਕਿਸੇ ਲਿਹਾਜ਼ੀਆਂ ਦੀ ਕਾਰ ਵਿਕਣ ਵਾਸਤੇ ਆਈ ਹੈ।
ਓਕੇ।
ਸਿਰਫ 35,000 ਚੱਲੀ ਹੈ, 19 ਮਾਡਲ ਹੈ, ਸਿੰਗਲ ਇੰਚ ਵੀ ਪੇਂਟ ਹੈ ਨਹੀਂ ਕਾਰ ਕਿਤੋਂ।
ਜੀ।
ਸਿੰਗਲ ਵੀ ਸਕ੍ਰੈਚ ਹੈ ਨਹੀਂ ਕਾਰ ਦੇ ਉੱਪਰ।
ਜੀ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ।
ਕੰਪਨੀ ਦੇ ਨਾਲ ਦੇ ਟਾਇਰਾਂ ਮਾਰ ਕੇ ਚੈੱਕ ਕਰਵਾ ਕੇ ਕਾਰ ਦੇਵਾਂਗੇ ਜੀ ਆਪਾਂ।
ਓਕੇ।
2019 ਮਾਡਲ ਹੈ।
ਓਕੇ।
ਪਹਿਲੇ ਨਾਂ ਤੇ ਹੈ, VIP paid number ਦੇ ਨਾਲ।
ਓਕੇ।
ਕਾਰ ਇਸ ਤਰ੍ਹਾਂ ਜਿਵੇਂ ਸ਼ੋਰੂਮ ਦੇ ਵਿੱਚ ਖੜੀ ਹੁੰਦੀ ਹੈ।
ਕੀ ਬਾਤ ਹੈ, ਬਹੁਤ ਵਧੀਆ ਕੰਡੀਸ਼ਨ ਹੈ ਇੰਟੀਰੀਅਰ ਦੀ ਵੀ। ਲਗਭਗ ਸਾਰੇ ਸੀਟ ਕਵਰ ਵਗੈਰਾ, ਮੈਟਿੰਗ ਬਹੁਤ ਵਧੀਆ ਹੋਈ ਹੈ ਤੇ
ਹਾਲੇ ਤੱਕ ਪੰਨੀਆਂ ਕਿਸੇ ਵੀ ਲਾਈਟ ਤੋਂ, ਆ ਦੇਖੋ ਬ੍ਰਦਰ।
ਹਾਂਜੀ।
ਉਹ ਲਾਈਟ ਦੇ ਉੱਤੋਂ ਵੀ ਕਿਤੋਂ ਵੀ ਪੰਨੀਆਂ ਨਹੀਂ ਉਤਰੀਆਂ ਹਾਲੇ ਤੱਕ। ਇੱਥੇ ਵੀ ਪੰਨੀਆਂ ਉਵੇਂ ਕੰਪਨੀ ਦੀਆਂ ਹੀ ਆ, ਚੈੱਕ ਕਰੋ।
ਓਕੇ।
ਹਾਲੇ ਤੱਕ ਕਿਤੋਂ ਵੀ ਪੰਨੇ ਨਹੀਂ ਉਤਰੇ ਕਾਰ ਦੇ ਉੱਪਰ। ਉਵੇਂ ਦੀ ਉਵੇਂ ਹੀ ਹੈ। ਫੋਰਨਰ ਪਾਰਟੀ ਦੇ ਨਾਂ ਤੇ ਕਾਰ ਆ।
ਓਕੇ।
ਕਾਰ ਯੈਸ ਨੋ ਦੇ ਵਿੱਚ ਮਿਲੂਗੀ 18,75,000 ਦੀ।
1875 ਦੀ।
ਇਹ ਕਾਰ ਉਹ ਲੈਣ ਆਊਗਾ ਜਿਹੜਾ ਬੰਦਾ ਘੱਟ ਚੱਲੀ ਕਾਰ ਲੈਣ ਦਾ ਸ਼ੌਕੀਨ ਹੈ ਜੀ।
ਜੀ।
ਮੰਨ ਲਓ ਜਿਹੜਾ ਕਹਿੰਦਾ ਬਹੁਤ ਘੱਟ ਚੱਲੀ ਕਾਰ ਲੈਣੀ ਹੈ ਤਾਂ 35-36 ਹਜ਼ਾਰ ਚੱਲੀ ਕਾਰ ਵਿਕਾਊ ਜਮਾਂ ਨਹੀਂ ਮਿਲਦੀ।
ਓਕੇ।
ਜਿਹੜੀ ਮਾਡਲ 19 ਹੋਵੇ, 6 ਸਾਲ ਪੁਰਾਣੀ।
ਜੀ।
ਆਟੋ ਗੇਅਰ ਦੇ ਵਿੱਚ smart auto Santro.
Smart auto Santro.
Sports model ਹੈ।
ਜੀ।
ਪਹਿਲੇ ਨਾਂ ਤੇ ਆ, 12ਵੇਂ ਮਹੀਨੇ ਦੀ, 21 ਮਾਡਲ ਹੈ ਇਹ। ਇਹਦੇ ਵਿੱਚ ਵੀ ਡਬਲ ਏਅਰ ਬੈਗ, ABS ਬ੍ਰੇਕਾਂ, ਚਾਰੇ power window, touch panel, back camera.
ਓਕੇ। ਜੀ।
ਆਹ ਦੇਖੋ ਜੀ, ਆਟੋ ਗੇਅਰ ਹੈ ਜੀ।
ਓਕੇ।
ਚੱਲੀ ਹੋਈ ਹੈ ਸਿਰਫ 15,000 ਤੇ 67 ਕਿਲੋਮੀਟਰ। 21 ਦੇ 12ਵੇਂ ਮਹੀਨੇ ਦੀ ਕਾਰ ਹੈ ਜੀ।
21 ਦੇ 12ਵੇਂ ਮਹੀਨੇ ਦੀ ਕਾਰ ਹੈ ਲਗਭਗ। ਤਾਂ ਇਹ ਵੀ ਸਾਰੀ ਬਾਈ ਜੀ
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਦੇ ਦਿਆਂਗੇ ਜੀ 5,40,000 ਰੁਪਏ ਦੀ। 4 ਤੋਂ 4.25 ਲੱਖ ਰੁਪਏ ਤੱਕ ਆਪਾਂ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ।
5 ਲੱਖ ਤੇ
40,000 ਦੀ ਕਾਰ।
5,40,000 ਰੁਪਏ ਦਾ ਮਤਲਬ ਫਾਈਨਲ ਪ੍ਰਾਈਸ ਹੈ ਜਿਹੜਾ।
ਹਾਂ, 4 ਤੋਂ 4.5 ਦੇ ਦਰਮਿਆਨ ਆਪਾਂ ਲੋਨ ਕਰਾ ਦਿਆਂਗੇ। ਲੱਖ ਕੁ ਰੁਪਇਆ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ।
ਓਕੇ।
2020 ਮਾਡਲ ਹੈ।
20 ਮਾਡਲ।
ਰਜਿਸਟਰਡ 21 ਹੈ।
ਜੀ।
ਪਹਿਲੇ ਨਾਂ ਤੇ ਹੈ।
ਜੀ।
54,000 ਚੱਲੀ ਹੈ, G4 ਆ।
G4 Innova.
ਜਿਹਨੂੰ GX ਕਹਿ ਦਿੰਦੇ ਆ।
ਓਕੇ।
ਨਵੀਂ ਕਾਰ ਆ, ਨੋਨ ਐਕਸੀਡੈਂਟਲ ਆ, ਪਹਿਲੇ ਨਾਂ ਤੇ ਹੈ ਕਾਰ।
ਓਕੇ।
16 ਲੱਖ ਰੁਪਏ ਦੀ ਕਾਰ ਦੇਵਾਂਗੇ ਜੀ।
16 ਲੱਖ ਰੁਪਏ।
15 ਕੁ ਲੱਖ ਰੁਪਏ ਦਾ ਲੋਨ ਕਰਾ ਦਿਆਂਗੇ। 2020, ਰਜਿਸਟਰਡ 21।
ਜੀ।
B6 engine ਦੇ ਵਿੱਚ ਆ, 20 ਦੇ ਵਿੱਚ B6 engine ਆ ਗਿਆ ਸੀ ਇਹਨਾਂ ਦਾ।
ਜੀ।
ਨਵੀਂ ਲੁੱਕ ਦੇ ਵਿੱਚ ਆ ਜਿਹੜੀ ਵਰਨਾ ਅੱਜ ਕੱਲ੍ਹ ਲੇਟੈਸਟ ਆ ਰਹੀ ਹੈ।
ਕੀ ਬਾਤ ਹੈ ਜੀ।
2023 ਮਾਡਲ ਹੈ।
ਤੇ 31 ਮਾਨਸਾ ਦਾ ਨੰਬਰ ਹੈ ਮਿੱਤਰੋ, ਪੰਜਾਬ ਦਾ, 23 ਮਾਡਲ ਵਰਨਾ।
ਪੈਟਰੋਲ ਵੇਰੀਐਂਟ ਦੇ ਵਿੱਚ ਹੈ, ਸਨਰੂਫ ਵਾਲੀ SX।
Sunroof ਵਾਲੀ ਗੱਡੀ ਹੈ।
ਇਹਦੇ ਵਿੱਚ ਵੀ ਆਪਾਂ ਕਸਟਮਰ ਨੂੰ ਹੈਵੀ ਡਿਸਕਾਊਂਟ ਦੇਵਾਂਗੇ ਜੀ ਅੱਜ।
ਓਕੇ।
ਨਵੀਂ ਲੁੱਕ ਦੇ ਵਿੱਚ ਹੈ, ਸਨਰੂਫ Portable charger, touch panel, cruise control, steering control, ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ ਜੀ।
ਜੀ। ਓਕੇ ਓਕੇ
ਨਵੇਂ ਸਟੀਅਰਿੰਗ ਦੇ ਵਿੱਚ, ਨਵੀਂ ਲੁੱਕ ਦੇ ਵਿੱਚ, ਨਵੇਂ ਮੈਟ ਹੈ। 25/3/2023।
ਇਹ ਵੀ ਮਤਲਬ ਪ੍ਰੋਜੈਕਟਰ ਲਾਈਟਾਂ ਵਾਲੀ ਬਾਈ ਜੀ?
ਹਾਂਜੀ, ਇਹ ਨਵੀਂ ਸ਼ੇਪ ਦੀ ਕਾਰ ਹੈ ਜੀ ਇਹ। ਇਹਦੇ ਵਿੱਚ ਹੈਵੀ ਡਿਸਕਾਊਂਟ ਇਹ ਮਿਲੇਗਾ, ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇ ਮਿਲੇਗੀ 1575 ਦੀ।
15,75,000 ਦੀ ਨਵੀਂ ਕਾਰ ਜੇ ਮੈਂ ਮੇਰੇ ਵਰਗਾ ਲੈਣ ਜਾਂਦਾ?
ਨਵੀਂ ਏਜੰਸੀ ਚੋਂ। ਕੋਈ ਵੀ ਲੈਣ ਜਾਂਦਾ, ਕੋਈ ਡਿਸਕਾਊਂਟ ਦੇ ਦੇਣਗੇ 10, 20, 30, 50, 60 ਹਜ਼ਾਰ।
ਠੀਕ ਹੈ।
ਆਪਾਂ ਡਿਸਕਾਊਂਟ ਦੇਣਾ ਹੈ ਕਾਰ ਦੇ ਉੱਪਰ। ਕਸਟਮਰ ਨੂੰ ਘੱਟੋ ਘੱਟ 5 ਲੱਖ ਦਾ ਫਾਇਦਾ ਹੋਊਗਾ। ਆਪਾਂ 10,75,000 ਦੀ ਕਾਰ ਦੇ ਦਿਆਂਗੇ।
10,75,000 ਦੀ, 2023 ਮਾਡਲ।
23 ਮਾਡਲ ਹੈ।
ਵਰਨਾ।
ਵਰਨਾ ਪਹਿਲੇ ਨਾਂ ਦੀ ਹੈ। ਮਗਰਲੀ ਥੋੜੀ ਲਾਈਟ ਕ੍ਰੈਕ ਹੈ, ਉਹ ਆਪਾਂ ਸ਼ੋਰੂਮ ਦੇ ਵਿੱਚ ਆਰਡਰ ਪਾਇਆ ਹੋਇਆ ਲਾਈਟ ਦਾ।
ਆਹ ਵਾਲੀ?
ਆਹ ਨਵੀਂ ਪਾ ਕੇ ਦੇਵਾਂਗੇ, ਆਹ ਲਾਈਟ।
ਕੰਪਨੀ ਨਾਲ ਦੀ ਰਿਪਲੇਸ ਹੋ ਜੂਗੀ ਬਾਈ ਜੀ, ਹਨਾ?
ਹਾਂਜੀ।
ਰਿਪਲੇਸਮੈਂਟ ਕਰਕੇ ਦੇਣ।
ਇਹ ਨਵੀਂ ਪਾ ਕੇ ਦੇਵਾਂਗੇ ਆਪਾਂ। ਆਰਡਰ ਪਾਇਆ ਹੋਇਆ। ਬਾਕੀ ਕਾਰ ਜੈਨੂਅਨ ਦੀ ਗਾਰੰਟੀ ਹੈ, ਨਾਮ ਪਹਿਲੇ ਹੈ। ਇਹ ਕਾਰ ਦੇ ਦਿਆਂਗੇ 10,75,000 ਰੁਪਏ ਦੀ।
10,75,000।
2020 ਮਾਡਲ ਹੈ।
ਜੀ।
ਟੋਪ ਐਂਡ ਹੈ ਵੀ। ਛੇ air bag, push button start, navigation, cruise control, sunroof. ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ 45,000।
ਇਹ ਵੀ ਸਨਰੂਫ ਆ ਗਈ ਜੀ?
ਹਾਂਜੀ। ਛੇ ਏਅਰ ਬੈਗ ਹੈ cruise control, push button start, portable charger, air purifier, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਓਕੇ, ਅਲਾਈ ਵੀਲ ਵੀ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਹਰ ਗੱਡੀ ਦੀ ਦਿਖਾ ਦਿਆ ਕਰੋ, ਕਿਉਂਕਿ ਦੇਖਣ ਵਾਲੇ ਦਰਸ਼ਕਾਂ ਦੀ ਨਿਗਾਹ ਇੰਟੀਰੀਅਰ ਤੇ, ਗੱਡੀ ਦੀ ਲੁੱਕ ਤੇ, ਸਾਈਡ ਲੁੱਕ ਤੇ ਤੇ ਅਲਾਈ ਵੀਲ ਤੇ ਜ਼ਿਆਦਾ ਜਾਂਦੀ ਹੈ।
ਹਾਂਜੀ। ਇਹ ਕਾਰ ਦਾ ਆਪਾਂ ਰੇਟ ਇੱਕੋ ਹੀ ਰੱਖਿਆ ਜੀ, 9 ਲੱਖ ਤੇ 25,000 ਰੁਪਿਆ। ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇ 15 25 ਦੀ ਨਿਕਲਦੀ ਹੈ ਜੀ।
ਤੇ ਆਪਣੇ ਇੱਥੋਂ ਗਣਪਤੀ ਕਾਰ ਬਾਜ਼ਾਰ?
9 ਲੱਖ 25,000 ਦੀ ਕਾਰ ਦੇ ਦਿਆਂਗੇ ਜੀ।
ਯੈਸ ਨੋ ਦੇ ਵਿੱਚ।
ਕਿਤੋਂ ਵੀ ਰੀਪੇਂਟ ਹੋਵੇ, ਐਕਸੀਡੈਂਟਲ ਹੋਵੇ, ਮੀਟਰ ਬੈਕ ਹੋਵੇ, ਆਪਣੀ ਰਿਟਰਨ 'ਚ ਗਾਰੰਟੀ ਹੈ ਜੀ। ਐਂ ਜੀ ਤੁਹਾਡੇ ਵਾਸਤੇ ਨਵੀਂ ਟਾਟਾ ਦੀ ਕਾਰ।
ਟਾਟਾ।
ਪੈਟਰੋਲ ਵੇਰੀਐਂਟ ਹੈ। ਇਹ ਵੀ ਸਨਰੂਫ ਵਾਲਾ ਵੇਰੀਐਂਟ ਹੈ। ਇਹਦੇ ਵਿੱਚ ਵੀ ਹੈਵੀ ਡਿਸਕਾਊਂਟ ਮਿਲੇਗਾ ਆਪਾਂ ਨੂੰ। ਇਹ ਨਵਾਂ ਸ਼ੋਰੂਮ ਦੇ ਵਿੱਚ ਲੈਣਾ ਹੋਵੇ 12 ਲੱਖ ਰੁਪਏ ਦਾ ਮਾਡਲ ਮਿਲਦਾ ਜੀ। ਫੁੱਲ ਇੰਸ਼ੋਰਡ ਹੈ ਕਾਰ ਦਾ। ਨਵੇਂ ਸੀਟ ਕਵਰ ਹੈ, ਨਵੀਂ ਮੈਟਿੰਗ ਹੋਈ ਵੀ ਹੈ। ਸਨਰੂਫ, ਸਟੀਅਰਿੰਗ ਕੰਟਰੋਲ, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਜੀ, ਲਗਭਗ ਜਿਹੜੀ ਐਂਡਰੋਇਡ ਡਿਸਪਲੇ, ਟੱਚ ਡਿਸਪਲੇ ਸਾਰੀਆਂ ਗੱਡੀਆਂ 'ਚ ਅਵੇਲੇਬਲ?
ਕੰਪਨੀ ਵੱਲੋਂ ਹੀ ਆਉਣ ਲੱਗ ਗਈ ਹੁਣ।
ਠੀਕ ਹੈ, ਉੱਚੇ ਮਾਡਲ ਹੋਣ ਕਰਕੇ ਸਾਰੀਆਂ ਗੱਡੀਆਂ 'ਚ
ਇਹਦਾ ਹੈਵੀ ਡਿਸਕਾਊਂਟ ਇਹ ਹੈ ਜੀ, ਇਹ ਕਾਰ ਨਵੀਂ 12 ਲੱਖ ਦੀ ਹੈ। ਗਣਪਤੀ ਕਾਰ ਬਾਜ਼ਾਰ ਕਾਰ ਦੇ ਦੂ ਯੈਸ ਨੋ ਦੇ ਵਿੱਚ 6 ਲੱਖ ਤੇ 25,000, 635 ਦੀ, ਸੌਰੀ, 6,35,000 ਰੁਪਏ ਦੀ ਕਾਰ ਦੇ ਦਿਆਂਗੇ। ਇਸ ਕਾਰ ਦੇ ਉੱਪਰ 100 ਤੇ 30% ਲੋਨ ਹੋ ਜਾਊਗਾ ਜੀ।
130%?
ਮੰਨ ਲਓ 8 ਲੱਖ ਦਾ ਲੋਨ ਹੋ ਜਾਊਗਾ। 1 ਲੱਖ ਤੇ 65,000 ਵਾਧਾ ਕਸਟਮਰ ਨਾਲ ਲੈ ਜੇ, ਪਰ ਐਲੀਜੀਬਿਲਟੀ ਬਣਨੀ ਚਾਹੀਦੀ ਹੈ।
ਐਲੀਜੀਬਿਲਟੀ ਬਣਨੀ ਚਾਹੀਦੀ ਹੈ।
Innova Crysta Z ਇਹ ਜ਼ੈਡ ਦੇ ਮੈਂ ਤਾਂ ਕਹਿ ਰਿਹਾ, ਆਟੋ ਗੇਅਰ ਦੇ ਵਿੱਚ ਹੈ। 2019 ਮਾਡਲ ਹੈ, ਇਹਦਾ ਵੀ ਪੇਡ ਨੰਬਰ ਹੈ। 78,000 ਚੱਲੀ ਹੈ। ਪਹਿਲੇ ਨਾਂ ਦੀ ਕਾਰ ਹੈ ਤੇ ਫੁੱਲ ਬੀਮਾ। ਯੋਕੋਹਾਮਾ ਦੇ ਟਾਇਰਸ ਹੈ। ਇੰਟੀਰੀਅਰ ਦਿਖਾਵਾਂਗੇ, ਜ਼ੈਡ ਦਾ ਇੰਟੀਰੀਅਰ ਤਾਂ ਦੇਖਣ ਵਾਲਾ ਹੁੰਦਾ ਜੀ।
ਟਾਇਰ ਤਾਂ ਜਮਾਂ ਹੀ ਨਵੇਂ ਪੈਣ ਲੱਗਦਾ ਜਾਂ ਕੱਲ
ਆ ਓਪਨ ਕਰਿਓ। ਸੁਣੋ, ਦੇ ਵਿੱਚ ਦੇ ਦਿਆਂਗੇ 19 ਲੱਖ ਤੇ 50,000 ਰੁਪਏ ਦੀ।
19 ਲੱਖ 50,000।
15 ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ। 2019 ਮਾਡਲ ਜ਼ੈਡ ਆਟੋਮੈਟਿਕ ਦੇ ਵਿੱਚ ਕਾਰ, ਕ੍ਰਿਸਟਾ ਜ਼ੈਡ ਆਟੋ। ਉਸ ਤੋਂ ਬਾਅਦ ਨਵੀਂ ਬਰੀਜ਼ਾ ਆ ਗਈ ਜੀ, 2019 ਮਾਡਲ ਹੈ।
19 ਮਾਡਲ ਬਰੀਜ਼ਾ।
ਇਹ ਵੀ ਆਟੋ ਗੇਅਰ ਦੇ ਵਿੱਚ ਕਾਰ ਹੈ। ਬਿਲਕੁਲ ਨਵੀਂ ਹੈ, 62,000 ਚੱਲੀ ਹੈ, ਪੱਕੇ ਪੰਜਾਬ ਨੰਬਰ ਦੀ ਹੈ। ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਓ। ਸ਼ੋਰੂਮ ਕੰਡੀਸ਼ਨ ਦੀ ਕਾਰ। ਫੁੱਲ ਇੰਸ਼ੋਰਡ ਹੈ ਕਾਰ ਦਾ। ਨਵੀਂ ਦਾ ਮਤਲਬ ਨਵੀਂ ਕਾਰ ਹੈ। ਲੁਧਿਆਣੇ ਦਾ ਨੰਬਰ ਹੈ, PB 10 3062।
ਠੀਕ ਹੈ।
ਨੋਨ ਐਕਸੀਡੈਂਟਲ ਦੀ, ਆਲ ਓਰੀਜਨਲ ਦੀ, ਇਹਦੀ ਵੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ। ਕਾਰ ਮਿਲੂਗੀ ਯੈਸ ਨੋ ਦੇ ਵਿੱਚ 8 ਲੱਖ ਤੇ 35,000 ਰੁਪਏ ਦੀ।
8 ਲੱਖ 35,000 ਦੇ ਵਿੱਚ।
7 ਲੱਖ ਰੁਪਏ ਤੱਕ ਦਾ ਈਜ਼ੀਲੀ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ ਜੀ।
ਠੀਕ ਹੈ, ਲੱਖ 1.5 ਲੱਖ ਰੁਪਏ ਡਾਊਨ ਪੇਮੈਂਟ ਲੈ ਆਇਓ ਮਿੱਤਰ ਜੇਬ ਚ ਪਾ ਕੇ। ਇਹਦੀ ਟੋਕਨ ਮਨੀ ਪਾਈ ਹੈ, ਉਹ ਟੋਕਨ ਮਨੀ ਉਸੇ ਦੇ ਰੇਟ ਵਿੱਚ ਇਨਕਲੂਡ ਕੀਤੀ ਜਾਣੀ ਹੈ, ਉਹ ਕਿਸੇ ਹੋਰ ਚ ਨਹੀਂ ਗਿਣੀ ਜਾਊ।
ਗੱਡੀ ਹੋਊਗੀ। ਹਾਂਜੀ।
ਜੀ, ਠੀਕ ਹੈ।
2015 ਮਾਡਲ ਹੈ, ਅਨਟੱਚ ਦੇ ਵਿੱਚ ਕਾਰ ਹੈ।
15
ਮੁਕਤਸਰ ਦਾ ਪੱਕਾ ਨੰਬਰ ਹੈ, 68,000 ਚੱਲੀ ਹੈ, ਨਵੇਂ ਟਾਇਰ ਆ ਕਾਰ ਦੇ। ਇੰਟੀਰੀਅਰ ਦੀ ਗੱਲ ਕਰਾਂਗੇ, ਬਿਲਕੁਲ ਐਕਸਟਰਾ ਆਰਡੀਨਰੀ ਕੰਡੀਸ਼ਨ ਦਾ ਇੰਟੀਰੀਅਰ ਹੈ। ਨਵੇਂ ਮੈਟ ਆ, ਨਵੇਂ ਸੀਟ ਕਵਰ ਆ, ਨਵੇਂ ਟਾਇਰ ਆ, ਨਵੀਂ ਬੈਟਰੀ ਹੈ। ਕੋਈ ਪੀਸ ਖੁੱਲਿਆ ਨਹੀਂ, ਕੋਈ ਪੀਸ ਚੇਂਜ ਨਹੀਂ, ਕੋਈ ਸ਼ੀਸ਼ਾ ਚੇਂਜ ਨਹੀਂ। ਹਾਂਜੀ।
2015 ਮਾਡਲ ਸਵਿਫਟ ਡਿਜ਼ਾਇਰ ਹੈ ਮਿੱਤਰੋ।
68,000 ਹੀ ਚੱਲੀ ਹੈ।
ਸ਼੍ਰੀ ਮੁਕਤਸਰ ਸਾਹਿਬ ਦਾ ਨੰਬਰ ਹੈ PB 30 ਤੇ ਨੰਬਰ ਵੀ ਬਹੁਤ ਸੋਹਣਾ ਹੈ, 8777।
ਅਨਟੱਚ ਕਾਰ ਮਿਲਦੀ ਮਹਿੰਗੀ ਹੈ, ਕਿਉਂਕਿ ਹਰੇਕ ਨੂੰ ਮਾਰਕੀਟ ਦਾ ਪਤਾ।
ਕਿਆ ਬਾਤ ਹੈ ਜੀ, ਕਿਆ।
ਆ ਦੇਖੋ ਜੀ, ਬਿਲਕੁਲ ਬੂਟ ਸਪੇਸ ਦੇਖੋ, ਐ ਪਿਆ ਖਰੋੜ ਵਰਗਾ ਜਮਾਂ ਨਵਾਂ।
ਹਾਂ, ਸਟਿੱਪਣੀ ਤੋਂ ਇਲਾਵਾ ਦੋਸਤੋ ਤੁਸੀਂ ਗੱਡੀ ਦਾ ਨਾ ਜਿਹੜਾ ਮਤਲਬ ਕਿ ਥੱਲੜਾ ਹਿੱਸਾ ਵੇਖੋ ਤੁਸੀਂ, ਕਈ ਵਾਰ ਮਤਲਬ ਜੰਗਾਲਿਆ ਹੁੰਦਾ ਜਾਂ ਹੋਰ ਸਿਸਟਮ ਹੁੰਦਾ।
ਉਵੇਂ ਦਾ ਉਵੇਂ ਹੀ ਪਿਆ। ਨਾ, ਨਾ, ਬਿਲਕੁਲ ਹੀ ਨਹੀਂ ਜੀ।
ਬਹੁਤ ਸੋਹਣਾ ਸਾਫ ਸੁਥਰੀ ਗੱਡੀ ਹੈ।
ਸਾਫ ਸੁਥਰੇ ਘਰ ਦੀ ਕਾਰ ਹੈ ਜੀ।
ਤਾਂ ਰੇਟ ਬਾਈ ਜੀ?
4,90,000 ਰੁਪਏ।
4,90,000।
4 ਲੱਖ ਤੱਕ ਦਾ ਆਪਾਂ ਇਸ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ ਜੀ। ਇਹ ਆ ਗਿਆ ਜੀ S11।
Scorpio S11 ਮਿੱਤਰੋ।
ਪਹਿਲੇ ਨਾਂ ਦੀ ਕਾਰ ਹੈ, 95,000 ਚੱਲੀ ਹੈ। ਫੁੱਲ ਬੀਮਾ ਕਾਰ ਦਾ। S11 ਹੈ, ਕੈਪਟਨ ਸੀਟਾਂ ਵਾਲੀ। ਇਹ ਕਾਰ ਯੈਸ ਨੋ ਦੇ ਵਿੱਚ 13 ਲੱਖ ਤੇ 25,000 ਰੁਪਏ ਦੀ ਕਾਰ ਦੇ ਦਿਆਂਗੇ ਜੀ। 12 ਕੁ ਲੱਖ ਰੁਪਏ ਤੱਕ ਦਾ ਕੋਸ਼ਿਸ਼ ਕਰਕੇ ਕਾਰ ਦੇ ਉੱਪਰ ਕਰਾ ਦਿਆਂਗੇ ਆਪਾਂ ਲੋਨ।
ਲੋਨ ਕਰਾ ਦੋਗੇ।
ਇਹ i20 ਜੀ।
i20 ਆ ਗਈ।
ਡੀਜ਼ਲ ਦੇ ਵਿੱਚ, ਨਵੇਂ ਲਾਏ ਆ। ਨਵੇਂ ਟਾਇਰ ਹੈ। 87,000 ਚੱਲੀ ਹੈ, ਮੁਕਤਸਰ ਦਾ ਨੰਬਰ ਹੈ, ਸਪੋਰਟਸ ਵੇਰੀਐਂਟ ਹੈ। ਪੇਂਟ ਹੈ ਨਹੀਂ ਗੀ ਜੀ। ਜਿਹੜੀ ਇਹ ਲਕੀਰ ਦਿਖਦੀ ਹੈ, ਉੱਤੇ ਦਿਖੀ ਜਾਂਦੀ ਹੈ। ਸਪੋਰਟਸ, ਪੱਕੇ ਮੁਕਤਸਰ ਨੰਬਰ ਦੀ, 87,000 ਕੰਪਨੀ ਰਿਕਾਰਡ ਨਾਲ ਚੱਲੀ, ਨੌਨ ਐਕਸੀਡੈਂਟਲ। ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ 5 ਲੱਖ ਰੁਪਏ ਦੀ।
5 ਲੱਖ ਰੁਪਏ।
4.5 ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ ਜੀ। 21 ਮਾਡਲ ਹੈ।
2/12/2021, ਪੈਟਰੋਲ, ਬਲੀਨੋ ਡੈਲਟਾ ਪਹਿਲੇ ਨਾਂ ਤੇ ਹੈ ਗੁਰਦਾਸਪੁਰ ਦਾ ਨੰਬਰ ਹੈ।
ਜੀ। ਜੀ।
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ 29,000, ਪੱਕੇ ਪੰਜਾਬ ਨੰਬਰ ਦੀ ਹੈ ਨਵੇਂ ਸੀਟ ਕਵਰ, ਨਵੀਂ ਮੈਟਿੰਗ, ਨਵਾਂ ਟੱਚ ਪੈਨਲ।
ਜੀ। ਨਵਾਂ ਟੱਚ ਪੈਨਲ ਤੇ ਸਾਰਾ ਕੁਝ ਇਹਦੇ ਨਾਲ ਹੀ ਕਹਿ ਲਓ, ਸੀਟ ਕਵਰ ਵਗੈਰਾ, ਤਾਂ ਸਾਰੀ ਕੰਡੀਸ਼ਨ ਗੁੱਡ ਹੈ ਗੱਡੀ ਦੀ। ਪਿੱਛੋਂ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੰਪਰ ਟੂ ਬੰਪਰ ਜਿਹੜੀ ਸਾਰੀ ਓਰੀਜਨਲ ਗੱਡੀ ਹੈ। ਇਹ ਗੁਰਦਾਸਪੁਰ ਦਾ ਨੰਬਰ ਹੈ। ਬਾਈ ਜੀ, ਰੇਟ ਇਹਦਾ ਆਪਣਾ ਕਿੱਥੋਂ ਤੱਕ ਰਹੇਗਾ ਜੀ?
ਇਹ ਰੇਟ ਆਪਾਂ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਜੀ 6,25,000।
6,25,000 ਰੁਪਏ, 6.25 ਲੱਖ।
5.5 ਤੋਂ 6 ਦੇ ਵਿੱਚ ਵਿੱਚ ਆਪਾਂ ਈਜ਼ੀਲੀ ਬੈਂਕ ਤੋਂ ਲੋਨ ਕਰਾ ਦਿਆਂਗੇ ਜੀ।
ਜੀ।
2015 ਮਾਡਲ ਹੈ।
15 ਮਾਡਲ।
ਸਵਿਫਟ VXI।
VXI।
ਨਾਲ ਦੇ ਟਾਇਰ ਆ ਕਾਰ ਦੇ।
ਜੀ।
ਪਹਿਲੇ ਨਾਂ ਤੇ ਹੈ।
ਜੀ।
ਕੰਪਲੀਟ ਹੈ, ਬਿਲਕੁਲ ਨਵੀਂ ਕਾਰ ਹੈ।
ਜੀ, ਇੰਟੀਰੀਅਰ ਆਪਾਂ ਇਹਦਾ ਵੀ ਦਿਖਾ ਦਈਏ।
ਚੱਲੀ ਹੈ 37,000 ਕਿਲੋਮੀਟਰ ਸਿਰਫ।
ਪੈਟਰੋਲ ਦੇ ਵਿੱਚ ਹੈ। ਓਕੇ। ਮਾਈਲੇਜ ਇਹਦੀ ਬਾਈ ਜੀ ਕੀ ਰਹਿੰਦੀ ਪੈਟਰੋਲ ਦੀ?
ਲੋਕਾਂ ਦੀ ਡਿਮਾਂਡ ਮਾਈਲੇਜ ਪੈਟਰੋਲ ਦੇ ਵਿੱਚ 17-18 ਦੀ ਮਾਈਲੇਜ ਦੇ ਜਾਂਦੀ ਹੈ।
17-18 ਕੱਢ ਜਾਂਦੀ ਹੈ। ਓਕੇ।
ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ ਜੀ।
ਅੱਛਾ।
ਪਹਿਲੇ ਨਾਂ ਤੇ ਹੈ।
ਕੋਈ ਚੀਜ਼ ਵੀ ਪੇਂਟ ਨਹੀਂ ਹੈਗੀ ਇਹਦੀ?
ਨਾ, ਇਕੱਲੇ ਬੰਪਰ ਤੋਂ ਬਿਨਾਂ ਕਿਤੋਂ ਪੇਂਟ ਨਹੀਂ।
ਅੱਛਾ, ਕੱਲਾ ਬੰਪਰ ਪੇਂਟ ਹੈ?
ਹਾਂਜੀ।
ਅੱਛਾ, ਉਹ ਤੁਹਾਨੂੰ ਦੱਸ ਕੇ ਦਿੱਤਾ ਜਾਊਗਾ ਦੋਸਤੋ ਵੀ ਜਿਹੜੀ ਚੀਜ਼ ਪੇਂਟ ਆ, ਪੇਂਟ ਹੈਗੀ ਆ।
ਕਾਰ ਦਾ ਰੇਟ ਯੈਸ ਨੋ ਵਾਲਾ 4.5 ਲੱਖ ਰੁਪਿਆ।
4
4 ਲੱਖ ਰੁਪਏ ਤੱਕ ਦਾ ਲੋਨ ਹੋ ਜਾਏਗਾ। 4.50 ਦੀ ਕਾਰ, ਪੈਟਰੋਲ, 2015 VXI।
ਜੀ, ਰੁਪਈਆ 50,000 ਗਣਪਤੀ ਕਾਰ ਬਾਜ਼ਾਰ ਤੇ ਫੜਾ ਜਿਓ, ਬਾਕੀ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਲੋਨ ਕਰ ਦੇਣਗੇ।
ਦੇਖਣ ਦੇ ਵਿੱਚ ਤੁਹਾਨੂੰ ਲੁੱਕ ਬਰੀਜ਼ਾ ਦੀ ਲੱਗਦੀ ਹੋਏਗੀ, ਪਰ ਬਰੀਜ਼ਾ ਨਹੀਂ ਗੀ ਇਹ।
ਜੀ, ਇਹ ਟੋਇਟਾ ਵਾਲਿਆਂ ਦੀ ਹੈ।
ਟੋਇਟਾ ਦਾ ਅਰਬਨ ਕਰੂਜ਼ਰ ਹੈ।
ਜੀ।
ਪਹਿਲੇ ਨਾਂ ਤੇ ਹੈ, ਚੱਲੀ ਹੋਈ ਹੈ 30,000, ਟੌਪ ਐਂਡ ਵੇਰੀਐਂਟ ਹੈ ਇਹ।
ਜੀ।
ਟੌਪ ਐਂਡ ਵੇਰੀਐਂਟ ਦੇ ਵਿੱਚ automatic climate control, touch panel, ਪੁਸ਼ ਬਟਨ ਸਟਾਰਟ, ਸਾਰੇ ਫੀਚਰ ਆ ਜਾਂਦੇ।
ਸਾਰਾ ਕੁਝ ਲੱਗਿਆ ਹੋਇਆ ਜੀ।
ਹਲੇ ਆਈ ਹੈ ਕਾਰ।
2022 ਮਾਡਲ ਹੈ ਜੀ, ਹੈ ਨਾ ਜੀ? ਠੀਕ ਹੈ।
ਨਵੇਂ ਸੀਟ ਕਵਰ ਹੈ ਇਹਦੇ, ਨਵੀਂ ਮੈਟਿੰਗ ਹੋਈ ਵੀ ਹੈ, 30,000 ਚੱਲੀ ਹੈ। ਕਾਰ ਦਾ ਯੈਸ ਨੋ ਵਾਲਾ ਰੇਟ ਹੈ ਜੀ 8,75,000 ਰੁਪਿਆ। 8 ਕੁ ਲੱਖ ਰੁਪਏ ਤੱਕ ਦਾ ਇਸ ਕਾਰ ਦੇ ਉੱਪਰ ਵੀ ਆਪਾਂ ਕੋਸ਼ਿਸ਼ ਕਰਕੇ ਬੈਂਕ ਤੋਂ ਲੋਨ ਕਰਵਾ ਦਿਆਂਗੇ।
ਜੀ, 8,75,000 ਰੁਪਏ ਟੋਟਲ ਪ੍ਰਾਈਸ ਹੈ ਜਿਹੜਾ ਇਹਦਾ, ਹਨਾ ਜੀ?
ਹਾਂਜੀ।
ਤੇ 8 ਕੁ ਲੱਖ ਰੁਪਏ ਦਾ ਲੋਨ ਤੁਸੀਂ ਕਹਿ ਰਹੇ ਹੋ ਗੱਡੀ ਤੇ ਕਰਵਾ ਦਿਓ।
ਕਰਵਾ ਦਿਆਂਗੇ।
ਸਿਰਫ 64,000 ਕਿਲੋਮੀਟਰ ਚੱਲੀ ਹੈ ਮਿੱਤਰੋ, ਸਵਿਫਟ VDI, PB 65।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ। 4,90,000 ਰੁਪਏ ਦੀ ਕਾਰ ਦੇ ਦਿਆਂਗੇ ਯੈਸ ਨੋ ਚ।
ਜੀ, ਨੰਬਰ ਬਹੁਤ ਸੋਹਣਾ, 2747 ਗੱਡੀ ਦਾ ਨੰਬਰ ਹੈ।
4 ਲੱਖ ਤੱਕ ਦਾ ਲੋਨ ਕਰਾ ਦਿਆਂਗੇ।
4 ਲੱਖ ਤੱਕ ਦਾ ਲੋਨ ਕਰਾ ਦੇਣਗੇ। ਤੇ ਬਹੁਤ ਸੋਹਣੀ ਗੱਡੀ ਹੈ, ਤੁਸੀਂ ਅੱਗੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਕੈਮਰਾਮੈਨ ਵੀਰ, ਕੋਈ ਝਰੀਟਾਂ ਵਗੈਰਾ ਜਾਂ ਸਕ੍ਰੈਚ ਹੈ ਨਹੀਂਗਾ। ਕੀ ਆਪਾਂ ਚੈੱਕ ਕਰ ਲੈਂਦੇ, ਕਿਉਂਕਿ ਕਈ ਵੀਰ ਪਿੱਛੋਂ ਡਿੱਗੀ ਦੇਖਣ ਦੇ ਚਾਹਵਾਨ ਹੁੰਦੇ ਆ ਕਿ ਵਿੱਚ ਇਹਦੇ ਆਪਾਂ ਦਿਖਾਉਣੇ ਤੁਹਾਨੂੰ। ਇਹਦੇ ਨਾਲ ਵੀ ਤੁਹਾਨੂੰ ਜਿਹੜਾ ਹੈਗਾ ਸਟਿੱਪਣੀ ਬਿਲਕੁਲ ਨਵੀਂ ਪਈ ਹੈ, ਅੰਦਰੋਂ ਕੰਡੀਸ਼ਨ ਵੀ ਗੱਡੀ ਦੀ ਤੁਸੀਂ ਵੇਖ ਸਕਦੇ ਹੋ ਕਿ ਸਾਰੀ ਆਲ ਓਕੇ ਹੈ। ਰੇਟ ਵੀਰ ਜੀ ਨੇ ਦੱਸ ਹੀ ਦਿੱਤਾ ਹੈਗਾ, ਤੁਹਾਨੂੰ ਕਿਸੇ ਨੇ ਬਾਏ ਕਰਨੀ ਹੈ ਤਾਂ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।